ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਅਸੀਂ ਬਣਾਉਂਦੇ ਹੈਗੇ ਇੱਕ ਛੋਟੀ ਜਿਹੀ ਵੀਡੀਓ। ਇੱਕ ਸਾਰੇ ਜਣੇ ਮੈਨੂੰ ਕਹਿੰਦੇ ਹੁੰਦੇ ਨੇ ਵੀ ਤੁਸੀਂ ਐਕਸਰਸਾਈਜ਼ ਕਰਿਆ ਕਰੋ, ਐਕਸਰਸਾਈਜ਼ ਕਰਿਆ ਕਰੋ। ਸੋ ਮੇਰੀ ਮੰਮੀ ਘਰੇ ਨਹੀਂ ਹੈਗੀ ਸੀ, ਤਾਂ ਕਰਕੇ ਮੇਰੀ ਐਕਸਰਸਾਈਜ਼ ਨਹੀਂ ਹੋਈ ਸੀ। ਹੁਣ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਮੇਰੀ ਬਾੜੀ ਦਿਖਾਉਂਦੇ ਆਂਗੇ। ਉੱਧਰ ਦਿਖਾ ਦਿੰਦੀ ਸੀ ਆਪਣੀ ਬਾੜੀ। ਲੈ ਮੰਮਾ, ਮੈਨੂੰ ਬਿਠਾ ਦੇ ਤੂੰ। ਅਰੇ ਪ੍ਰਿੰਸੀ
ਗੋਭੀ ਵਾਲੇ ਕਹਿੰਦੀ ਦਸ ਰੁਪਏ ਕਿਲੋ, ਮਮਤਾ ਦੀ ਗੋਭੀ।
ਹੈ
ਮਮਤਾ ਦੀ ਗੋਭੀ ਦਸ ਰੁਪਏ ਕਿਲੋ।
ਪ੍ਰਿੰਸੀ, ਆਹ ਦੇਖ ਸਾਰੀ ਗੋਭੀ ਕਿੰਨੀ ਸੋਹਣੀ ਹੋਈ ਹੈ ਵੱਟਾਂ ਵੱਟਾਂ ਦੇਣ।
ਹਾਂ ਦੀਦੀ।
ਆ ਇੱਕ ਕਿਆਰੀ ਪਤਾ ਕਾਹਦੇ ਵਾਸਤੇ ਛੱਡੀ ਹੋਈ ਹੈ?
ਹਾਂ, ਮੈਂ ਵੀ ਇਹੀ ਕਹਿ ਰਿਹਾ, ਮੈਂ ਕਿਹਾ ਕੁਛ ਲਾ ਦੋ।
ਹਾਂ, ਇੱਥੇ ਲੱਗੂਗੀ ਪਿਆਜ਼ਾਂ ਦੀ ਪੌਦ। ਆ ਇੱਕ ਬੜੀ ਚ ਸੌਣ ਕੇ ਰਹਿ ਸੌਂ ਕਰ ਤੂੰ।
ਧੋ ਕੇ।
ਹੋਰ ਹੋਰ।
ਹਮ, ਕਿੰਨਾ ਸੋਹਣਾ ਬਾਥੂ ਹੋ ਰਿਹਾ।
ਹਾਂ,
ਹੂੰ।
ਬਾਥੂ ਤੇ ਪਾਲਕ ਮਿਕਸ।
ਤੂੰ
ਮੈਂ ਜਾਣੀ ਆ, ਮੇਰਾ ਮਾਮਾ ਬੈਠਾ ਆ।
ਉਹ ਤਾਂ ਸਵੇਰ ਦਾ,
ਮੈਂ ਤਾਂ ਤੈਨੂੰ ਬਸ ਮੈਂ ਕਿਹਾ ਦਰਸ਼ਨ ਕਰਕੇ ਆਉਣੇ ਆ ਮੈਂ ਮਮਤਾ ਦੇ।
ਮਾਮਾ ਤਾਂ ਸਵੇਰ ਦਾ ਆ ਰਹੇਗਾ।
ਹਾਂ, ਫਿਰ ਉਹ ਜਾਊਗਾ ਹੁਣ।
ਆ ਜਾਣਾ ਫਿਰ। ਡਿੱਗ ਜੀ ਪੁੱਤ ਥੱਲੇ ਆ।
ਹਾਂ, ਇਹ ਨਹੀਂ ਨਾ, ਇਸ ਚ ਤਾਂ ਬਦਬੂ ਆਉਂਦੀ,
ਬਦਬੂ ਵਾਲੀ ਕਾਤੋਂ ਲਿਆਏਗਾ?
ਬਦਬੂ ਵਾਲੀ।
ਦਿਖਾਈ ਨਾਨੀ।
ਦੋਨੀ ਧਣੀ ਚ ਨਾ ਡਿੱਗ ਜੀ। ਚਲਿਏ।
ਜੇ ਤਾਂ ਨਹੀਂ ਅੱਜ ਡਿੱਗ ਗਿਆ ਉਰੇ ਤਾਂ ਨਹੀਂ, ਇਹਦੇ ਬਰਾਬਰ ਹੀ ਦੱਬਾਂਗੇ ਤੈਨੂੰ ਫਿਰ। ਇੱਥੇ ਹੀ ਖੜਾ ਕਰਾਂਗੇ ਤੇਰੇ ਪੈਰ ਦੱਬ ਕੇ ਮਿੱਟੀ 'ਚ ਵੀ ਨੋਨੀ ਉੱਗਿਆ, ਨੋਨੀ ਉੱਗਿਆ। ਅਰੇ ਨੋਨੀ, ਆ ਹਾਏ ਟੋਪੀ ਕਿੰਨੀ ਸੋਹਣੀ ਲਈ ਫਿਰਦਾ, ਦੇਖ ਤਾਂ ਦੇ ਲੈ।
ਇਹ ਤਾਂ ਮੰਮਾ ਨੇ
ਮੰਮਾ ਨੇ ਸਹੀ ਹੈ ਜੀ।
ਆਏ ਕਹਿੰਦਾ ਹੁਣ ਮੰਮਾ ਲੈ ਆਈ।
ਕਦੇ ਦੀਦੀ ਸੋਨੇ ਮ- ਬੇਬੇ ਦੇ ਪਾਉਣੀਆਂ ਸੀ, ਕਦੇ ਬੇਬੇ ਸੋਟੇ ਪਵਾ ਰਹੀ ਆ।
ਹਾਏ ਮਤ ਫੀਲ ਕਰਾਓ ਮੈਨੂੰ, ਮਤ ਫੀਲ ਕਰਾਓ, ਮੇਰੇ ਪੈਰ ਜੀ ਦਿਮਾਗ ਤੋਂ ਲੈਂਦੀ। ਦੇਖੋ ਛੋਟੇ ਜਿਹੇ,
ਬੇਬੇ ਆ ਕਬਾੜ ਬੁਆੜ ਦਾ ਬੱਚੇ ਦੋ।
ਕਿਹੜਾ ਕਬਾੜਾ ਪੁੱਤ,
ਦੇਖੋ ਛੋਟੇ ਜਿਹੇ
ਓਹੋ,
ਵੇਚਣ ਵਾਲਾ ਨਹੀਂ ਹੈਗਾ, ਲੱਕੜਾਂ ਲੁੱਕੜਾਂ ਦੇ ਦੇ ਤਾਂ।
ਬੱਚੇ ਨੇ ਕੀ ਨੋਟ ਕਰਿਆ। ਅਰੇ ਇਹ ਛੋਟਾ ਬੱਚਾ ਨਹੀਂ ਹੈ, ਇਹ ਤਾਂ ਸ਼ੈਤਾਨ ਹੈ। ਕਹਿੰਦਾ ਕਿ ਤਨੇ ਕਿਹੜੀ ਕੁੜੀ ਦੇਖਿਆ ਬਈ ਮੰਮੀਆਂ ਦੇ ਪੈਰਾਂ 'ਚ ਚੱਪਲਾਂ ਪਾਉਂਦੀ?
ਮੈਂ ਦੇਖੀ ਹੈ ਦੀਦੀ।
ਮੁੰਡੇ ਪਾਉਂਦੇ ਹੁੰਦੇ ਨੇ, ਤੂੰ ਤਾਂ ਆਦੀ ਮੇਰੇ ਏਡੇ ਲੱਤਾਂ ਮਾਰਦਾ। ਮੈਨੂੰ ਕਹਿੰਦਾ ਹੈ, ਮੈਨੂੰ ਕਹਿੰਦਾ ਲੈ ਸੁਣੋ ਫਿਰ ਇਹਦੀ ਗੱਲ।
ਲੈ।
ਮੈਨੂੰ ਕਹਿੰਦਾ ਕਹਿੰਦਾ ਦੀਦੀ, ਮੈਨੂੰ ਕਹਿੰਦਾ ਰਾਤ ਨੂੰ ਸੁਪਨਾ ਆਈ ਜਾਵੇ ਜਿਵੇਂ ਦੀ ਮੈਂ ਕਹਿੰਦਾ ਗਦੈਲੇ ਤੇ ਲੱਤਾਂ ਮਾਰਾਂ, ਕਹਿੰਦਾ ਮੈਂ ਤਾਂ ਵੱਟ ਵੱਟ ਕੇ ਦੋ ਤਿੰਨ ਲੱਤਾਂ ਮਾਰੀਆਂ, ਕਹਿੰਦਾ ਉਹ ਵੱਜ ਗਈ ਮੇਰੀ ਮੰਮੀ ਦੇ ਢਿੱਡ 'ਚ। ਫਿਰ ਕੰਮ ਉਲਟਾ ਹੋ ਗਿਆ, ਫਿਰ ਕੰਮ ਉਲਟਾ ਹੋ ਗਿਆ।
ਹਾਂ, ਸੁਪਨਾ ਰਾ ਦੇ।
ਪਹਿਲਾਂ ਤਾਂ ਇਹਨੇ ਗੱਦੇ ਤੇ ਵੱਟ ਵੱਟ ਮਾਰੀਆਂ, ਫਿਰ ਗੱਦੇ ਨੇ ਤਿੰਨ ਇਹਦੇ ਲਾਈਆਂ। ਫਿਰ ਇਹਦੀ ਮੰਮੀ ਉੱਠ ਗਈ ਵੀ ਚੱਲ ਇੱਕ ਮਾਰੋ, ਦੋ ਮਾਰੋ, ਜਦੋਂ ਹਟਿਆ ਨੀ ਫਿਰ ਇਹਦੀ ਮੰਮੀ ਨੇ ਵੀ ਤਿੰਨ ਚਾਰ ਧਰਤੇ।
ਹਾਂ, ਕਹਿੰਦਾ ਮੰਮੀ ਮੈਨੂੰ ਤਾਂ ਐਂ ਹੋ ਰਿਹਾ ਵੀ ਗੱਦੇ ਤੇ ਮਾਰ ਰਿਹਾ। ਕਹਿੰਦਾ ਵੱਜੀ ਜਾਣੇ ਵੀ ਮਨਿੰਦਰ ਰੱਖੇ ਚ। ਬਾਈ ਯਾਦ ਰੱਖਿਆ ਕਰੋ, ਪੜ੍ਹ ਲਿਖ ਕੇ ਸੁੱਖ ਵੀ ਦੇਣਾ। ਦੇਖਦਾ ਕਿਵੇਂ ਢਿੱਡ ਤੇ ਲੱਤਾਂ ਮਾਰਦਾ ਵਿਚਾਰੀ, ਫਿਰ ਵੀ ਵਿਚਾਰੀ ਜਾਂਦੀ ਤੇਰੇ ਤਿੰਨ ਚਪੇੜੇ ਲਾਏ ਉਹਨੇ। ਜੇ ਉਹਦੀ ਜਗ੍ਹਾ ਤੇ ਤੇਰੇ ਘਰ ਵਾਲੀ ਹੁੰਦੀ, ਤੈਨੂੰ ਬੈੱਡ ਤੋਂ ਥੱਲੇ ਸੁੱਟਦੀ ਚੱਕ ਕੇ।
ਕਾ ਜੇ ਡੈਡੀ ਹੁੰਦਾ ਫਿਰ ਤਾਂ ਬਾਹਲਾ ਕੁੱਟਦਾ।
ਹੈਂ?
ਜੇ ਡੈਡੀ ਹੁੰਦਾ ਬਾਹਲਾ ਕੁੱਟਦਾ।
ਹੈਂ?
ਬਹੁਤ ਡੈਡੀ
ਜੇ ਤੇਰੇ ਘਰ ਵਾਲੀ ਹੁੰਦੀ, ਉਹ ਤੈਨੂੰ ਘਰੋਂ ਬਾਹਰ ਕੱਢ ਦਿੰਦੀ ਮੈਨੂੰ ਤਾਂ ਲੱਗਦਾ। ਰਾਤ ਨੂੰ ਰਾਤ ਨੂੰ ਉੱਠ ਕੇ ਤੇਰੀ ਬਾਂਹ ਫੜ ਕੇ ਬਾਹਰ ਖਿੱਚ ਕੇ ਮਾਰ ਦਿੰਦੀ ਤੈਨੂੰ ਵੀ ਚੱਲ ਨਿਕਲ ਉਰੋਂ।
ਐਂ ਕਰ ਦਿੰਦੀ ਦੀਦੀ। ਇੱਕ ਦਿਨ ਦੀਦੀ ਮੈਂ ਡੈਡੀ ਨਾਲ ਪੈ ਗਿਆ, ਉਧਰ ਮੇਰੇ ਮਾਮੇ ਹੋਰੇ ਆ ਰਹੇ ਸੀ, ਮੈਂ ਕੋਠੇ 'ਤੇ ਪੈ ਗਿਆ। ਅਹ ਜਿੰਨਾ ਤੱਕ ਮੈਂ ਸੁੱਤਾ ਨਹੀਂ ਹੈਗਾ, ਉਹਨਾਂ ਤੱਕ ਮੇਰਾ ਡੈਡੀ ਸੁੱਤਾ ਨਹੀਂ ਹੈਗਾ। ਡੈਡੀ ਹੋਈ ਪਲੋਸੀ ਗਿਆ, ਪਲੋਸੀ ਗਿਆ ਫਿਰ।
ਕਦੇ ਬਾਪੇ ਮੈਨੂੰ ਤਾਂ ਮਜ਼ਾ ਆ ਰਿਹਾ, ਮੈਂ ਸਾਰੀ ਰਾਤ ਨਹੀਂ ਸੌਂਦਾ ਤੇ ਲੱਗਿਆ।
ਅੱਛਾ।
ਫਿਰ ਦੋ ਕੁ ਘੰਟੇ ਨੀਂਦ ਆਈ। ਉਸ ਦਿਨ ਡੈਡੀ ਸੋ ਗਿਆ ਸੀ, ਫਿਰ ਮੈਂ ਮੈਂ ਕਿਹਾ ਊਂ ਝਾਕੀ ਤਾਂ ਉੱਤੇ ਨੀਂਦ ਹੀ ਨਹੀਂ ਆਈ। ਮੰਮੀ ਤੋਂ ਬਗੈਰ ਮੈਨੂੰ ਨੀਂਦ ਹੀ ਨਹੀਂ ਆਉਂਦੀ। ਮੈਂ ਕਿਤੇ ਤੋਤਾ ਦੀਦੀ
ਫਿਰ ਆ ਸਾਡੀ ਟੋਕੇ ਵਾਲੀ ਮਸ਼ੀਨ।
ਸੋਨਿਆ
ਟੋਕੀ ਵਾਲੀ ਮਸ਼ੀਨ ਉਹ ਹੋ ਗਈ ਬਈ, ਫੁੱਲ ਚੱਕ ਲਏ।
ਇਹਦਾ ਵੇਚ ਦੋ ਬੇਬੇ।
ਹੂੰ, ਚੱਲ ਬਈ ਅੱਗੇ। ਬਸ ਅੱਗੇ ਵਾਲਾ ਤਾਂ ਤੁਹਾਨੂੰ ਸਾਰਾ ਦੇਖਿਆ ਹੀ ਹੋਇਆ ਵੀ ਦੋ ਕਮਰੇ, ਰਸੋਈ ਤੇ ਚੁੱਲ੍ਹਾ। यही है हमारा छोटा सा ਹੋਮ ਟੂਰ। ਉਹਨਾਂ ਦੀ ਫਲੈਸ਼ ਵਾਸ਼ਰੂਮ ਦੀ ਕਮਰੇ ਉਸ ਤੋਂ ਵੀ ਜ਼ਿਆਦਾ ਡੂੰਘੇ ਨੇ।
ਮੈਂ ਕਿਤੇ ਅੰਦਰ ਜਾਉ ਕਿਤੇ ਦੀ।
ਹਾਂ, ਆਹ ਕਮਰਾ ਵੀ ਦਿਖਾ ਦੇ ਰੇ ਪ੍ਰਿੰਸੀ, ਸੰਨੇ ਜੀ ਵੀ ਦਿਖਾ ਦੇ। ਓਹੋ ਪ੍ਰਿੰਸੀ, वो है हमारा पापा, सरकारी नौकरी ਤੇ था, अब ਰਿਟਾਇਰ ਹੋ ਗਿਆ।
ਸਰਕਾਰੀ ਨੌਕਰੀ ਸੀ ਸੀ।
ਹੋਰ ਤੈਨੂੰ ਨੀ ਪਤਾ? ਉਹ ਲੱਭਾ ਉਹ ਤੇਰੇ, ਤੈਨੂੰ ਸਾਡੇ ਮਹਿਲ ਦੇਖ ਕੇ ਨਹੀਂ ਪਤਾ ਲੱਗਦਾ।
ਪਾਪਾ ਦਾ।
ਹੋਰ ਸਰਕਾਰੀ ਨੌਕਰੀ ਤੋਂ ਰਿਟਾਇਰ होता हूँ ना समझ
ਆ ਚੁੰਨੀ ਕਾ ਤਾਂ ਪਰਖੀ ਆ ਬੇਬੇ।
इसकी तो हमने शादी की थी।
ਠੰਡ ਨਹੀਂ ਲੱਗਦੀ ਪੁੱਤ ਫਿਰ ਚੁੰਨੀ ਨਾਲ।
ਠੰਡ ਲੱਗਦੀ।
हाँ, ਸ਼ਾਲ ਦੇ ਰੱਖਿਆ ਸਾਡਾ।
ਸਾਹਮਣੇ ਕਰ।
ਫਿਰ ਹੋਰ ਕੁਛ ਇਹਨੂੰ ਘੱਟ ਦੇ, ਘੱਟ ਦੇ।
ਤਾਂ।
ਅਰੇ ਭਾਈ, ਰੈਡੀ ਸਟੈਡੀ ਗੋ। ਆ ਦੇਖੋ, ਪ੍ਰੈਕਟਿਸ ਕਰਨ ਦਾ ਜਮੀ ਨਵਾਂ ਤਰੀਕਾ ਹੈ, ਠੀਕ ਹੈ। ਇਹ ਜਾਂ ਇੱਕ ਰੜਕਾ ਚਾਰਟ ਕੁਛ ਵੀ ਲਓ, ਉਹਨੂੰ ਹਲਕਾ ਹਲਕਾ ਹਿਲਾਉਂਦੇ ਜਾਓ। ਜਿਵੇਂ ਹੁਣ ਮੈਂ ਬੈਠ ਕੇ ਵੀ ਇਹਨੂੰ ਮਾਰ ਲੈਂਦੀ, ਪਰ ਇਹ ਰੜਕਾ ਥੋੜਾ ਵੱਡਾ ਹੈ ਤੇ ਇਸ ਦੇ ਨਾਲ ਮੈਨੂੰ ਵੀਲਚੇਅਰ ਤੇ ਮਤਲਬ ਅੱਗੇ ਹੋਣਾ ਵੀ ਸੌਖਾ ਹੈ। ਦੇਖ, ਸਹੀ ਸਾਫ਼ ਹੋ ਰਿਹਾ ਫਰੈਂਡਸ।
हम आगे कैसे होंगे? मम्मी बन रहे, तुम भी बना रहे हो।
ਯੈਸ।
ਆ ਦੇਖੋ ਬਈ, ਪ੍ਰੈਕਟਿਸ ਕਰਨ ਦਾ ਜਿਵੇਂ ਨਵਾਂ ਤਰੀਕਾ, ਹੱਥ ਤੇ ਪੈਰ ਦੋਵੇਂ ਹਲਦੇ ਜਾਂਦੇ ਨੇ। ਨਹੀਂ ਫੇਰ ਪ੍ਰਿੰਸ ਐਂ ਹੋਊਗਾ ਵੀ ਆਪਾਂ ਨੂੰ ਕਿਸੇ ਨਾ ਕਿਸੇ ਦੀ ਵੀ ਜ਼ਰੂਰਤ ਪੈਂਦੀ, ਪਰ ਆਪਾਂ ਨੇ ਕੋਈ ਵੀ ਕੰਮ ਐਵੇਂ ਦਾ ਨਹੀਂ ਕਰਨਾ ਵੀ ਆਪਾਂ ਨੂੰ ਕਿਸੇ ਦੇ ਵੀ ਸਾਥ ਦੀ ਕੋਈ ਜ਼ਰੂਰਤ ਪੈਂਦੀ। ਆਪਾਂ ਹਰ ਕੰਮ, ਮੈਨੂੰ ਐਂ ਲੱਗਦਾ ਵੀ ਇਹ ਮੂਹਰੋਂ ਮਾਰ ਕੇ ਥੋੜ੍ਹਾ ਥੋੜ੍ਹਾ ਪਿੱਛੇ ਹੋਣਾ ਚਾਹੀਦਾ।
ਦੀਦੀ, ਇਸ ਪੈਰਾਂ ਨਾਲ ਵੀ ਦੇਖਿਆ ਸਾਡੇ।
ਕੀ ਆ ਚੱਪਲਾਂ ਗੰਦੀਆਂ ਸੀ ਮੇਰੀਆਂ।
ਮਗਰ ਵੀ ਦੇਖੋ ਦੀਦੀ ਸਾਰਾ।
अरे भाई, ये कैसी प्रैक्टिस है? फिर नीचे बैठ के मारा। हाँ
ਨੀਚੇ ਬੈਠ ਕੇ ਹੀ ਮਾਰੋ ਦੀਦੀ।
ਚੱਲ ਕੋਈ ਨਾ, ਤੈਨੂੰ ਤਾਂ ਪ੍ਰੈਕਟਿਸ ਹੀ ਕਰਨੀ ਹੈ।
है हमने तो होगी प्रैक्टिस।
ਕੋਈ ਨਾ।
ਇਹਦੀ ਵੀਡੀਓ ਬਣਾਓ ਬਾਈ, ਐਂ ਕਹਿ ਰਿਹਾ ਉਹ ਬਾਈ, ਕਹਿੰਦਾ ਮੇਰੀ ਵੀਡੀਓ ਹੋਣੀ ਚਾਹੀਦੀ ਹੈ।
ਆਉਣੀ ਚਾਹੀਦੀ ਹੈ, ਕੋਈ ਨਾ ਵੀਰੇ।
ਨਹੀਂ ਨਹੀਂ ਨਹੀਂ।
ਨਹੀਂ, ਉਹ ਗੁੱਸੇ ਹੋ ਜੂਗਾ ਜੇ ਉਹਦੀ ਆਈ ਨਾ। ਕੈਮਰਾਮੈਨ ਉਧਰ ਭਾਈ ਪੇ ਫੋਕਸ ਕਰੋ। ਕੁਝ ਕੁ ਦਿਨਾਂ ਤੋਂ ਮਤਲਬ ਘਰ ਦੇ ਵਿੱਚ ਥੋੜ੍ਹੀ ਪ੍ਰੋਬਲਮ ਚੱਲ ਰਹੀ ਸੀ, ਉਸ ਵਜ੍ਹਾ ਤੋਂ ਮਤਲਬ ਨਾ ਤਾਂ ਪ੍ਰੈਕਟਿਸ ਹੋ ਰਹੀ ਸੀ, ਨਾ ਹੀ ਕੋਈ ਵੀਡੀਓ ਵਲੌਗ ਵਗੈਰਾ ਬਣ ਰਿਹਾ ਸੀ। ਸੋ ਮੇਰੀ ਮੰਮੀ ਘਰ 'ਚ ਨਹੀਂ ਹੈਗੇ ਸੀ, ਸਾਰਾ ਦਿਨ ਮੈਂ ਇਕੱਲੀ ਫਿਰ ਅੰਦਰ ਹੀ ਪਈ ਰਹਿੰਦੀ ਸੀਗੀ, ਕਿਉਂਕਿ ਮੈਨੂੰ ਥੋੜ੍ਹੀ ਥੋੜ੍ਹੀ ਚੀਜ਼ ਦੀ ਸਾਰੀ ਜ਼ਰੂਰਤ ਪੈਂਦੀ ਹੈ। ਸਾਈਕਲ 'ਤੇ ਮੈਂ ਇਕੱਲੀ ਨਹੀਂ ਬੈਠ ਸਕਦੀ ਹੈਗੀ। ਜਿਸ ਟਾਈਮ ਮੈਂ ਚਲਾਉਂਦੀ ਹਾਂ, ਮੈਨੂੰ ਉਸ ਟਾਈਮ ਵੀ ਲੱਗਣ ਲੱਗ ਜਾਂਦਾ ਹੈਗਾ ਵੀ ਮੇਰਾ ਬੈਲੈਂਸ ਵਿਗੜ ਜੂ ਹੈ, ਮੈਂ ਗਿਰ ਜਾਣਾ ਹੈਗਾ, ਮੈਂ ਕਿਸੇ ਸਾਈਡ 'ਤੇ ਵੀ ਪਲਟ ਜੂੰਗੀ। ਸੋ ਹੁਣ ਮੇਰੀ ਮੰਮੀ ਆ ਗਏ ਨੇ ਤੇ ਲਓ ਜੀ, ਆਪਾਂ ਅੱਜ ਸਟਾਰਟ ਕਰਦੇ ਹਾਂ ਆਪਣਾ ਸਾਈਕਲ ਚਲਾਉਣਾ, ਹਨਾ ਮੰਮੀ? ਇੱਧਰ ਨੂੰ ਰੱਖ ਮੰਮੀ, ਉਧਰਲੀ ਸਾਈਡ ਤੇ ਚੜ੍ਹਦੀ।
ਅੱਛਾ, ਮੋਰੀ ਹੱਥ ਪਾ ਕੇ।
ਹੂੰ ਹੂੰ ਅਰੇ ਇੱਧਰ ਨੂੰ ਕਰ ਗਿਆ ਮੰਮੀ, ਉੱਧਰ ਕਾਹਤੋਂ ਨਾਲ ਲਾਈ ਜਾਂਦੀ ਹੈ?
ਕਿੱਧਰ ਨਾਲ ਲਾਈ ਹੈ?
ਹਾਂ, ਇੱਧਰ ਨੂੰ ਕਰ, ਚੱਲ ਅੱਗੇ ਕਰਦੇ ਹੁਣ।
ਛੱਡ ਫਿਰ, ਛੱਡ, ਕਾਠੀ ਨਾ ਫੜ।
ਅੱਛਾ, ਇਹਦੇ ਕਰਕੇ ਨਹੀਂ ਖੁੱਲ੍ਹਾ ਸੀ, ਟਾਇਰ ਕਰਕੇ।
ਇਹਦੇ ਕਰ
ਲੈ ਲੈ, ਬਸ ਇਦੂ ਕਹਾਣੀ ਹੁੰਦਾ।
ਫਿਰ ਚੱਪਲਾਂ ਮੈਨੂੰ ਕੱਢਣੀਆਂ ਪੈਣਗੀਆਂ। ਦੇਖੀ ਕਿਤੇ ਆਏ ਆ ਇੱਧਰਲੇ ਦੀ ਤਾਂ ਪੱਧਰੀ ਕੱਢੀ ਪਈ ਆ ਹਰਾ ਜੀ।
ਕੱਢ ਦੇ, ਕੱਢ ਦੇ।
ਕਿੰਨੇ ਕੱਢੀ ਇਹ
ਹਾਂ, ਚੱਲ ਕੋਈ ਨਾ, ਬੈਠ ਤੂੰ, ਮੈਂ ਪਾ ਦੂੰਗਾ ਫਿਰ ਵੀ ਹੋ
ਪਾ ਕੇ ਦੇਖ ਲਓ।
ਹੈ?
ਦੇਖ ਲਓ ਪਾ ਕੇ।
ਉਧਰ ਵੀ ਹੋ ਕੇ ਪਾ ਦੂੰਗਾ, ਤੂੰ ਕਿਹੜਾ ਚੱਲ।
ਲੋ ਜੀ, ਆਪਾਂ ਆਪ ਚਲਾ ਰਹੇ ਹਾਂ ਹਮਾਰਾ ਸਾਈਕਲ। ਹੁਣ ਜਾਊਗਾ ਇਹ ਦੂਰ ਪਰ ਕਿਤੇ ਲੰਬੇ ਰੂਟ ਤੇ।
ਮੀਟਰ ਜਿਹਾ ਲੱਗਿਆ ਹੋਇਆ ਸੀ ਦੀਦੀ।
ਹੈਂ?
ਮੀਟਰ ਜਿਹਾ ਲੱਗਿਆ ਹੋਇਆ ਸੀ।
ਉਹ ਮੀਟਰ ਜਿਹਾ ਨਾ ਜੋਤ ਹੋਰਾਂ ਨੇ ਆਉਣਾ ਸੀ ਜਦੋਂ, ਉਦੋਂ ਉਤਾਰਤਾ ਸੀ ਵੀ ਉਹ ਪੰਗੇਬਾਜ਼ ਹੈਗੇ ਨੇ ਬਾਹਲੇ ਜ਼ਿਆਦੇ, ਤੇ ਉਦੋਂ ਬਾਅਦ ਕਿਸੇ ਨੇ ਲਾਇਆ ਹੀ ਨਹੀਂ।
ਹਾਏ, ਇਹ ਤਾਂ ਉਹ ਕਰਤੀ ਹੈ ਨਾ।
ਖੜ ਜਾਓ, ਖੜ ਜਾਓ, ਖੜ ਜਾਓ ਦੀਦੀ। ਸਟਾਰਟ।
ਲੈ ਬਈ, ਆਪਣੇ ਨਾ ਪਤਾ ਕੀ ਹੋ ਜਾਂਦਾ, ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਜਿਵੇਂ ਹੁਣ ਛੋਟੇ ਬੱਚੇ ਆਉਂਦੇ ਨੇ ਖੇਡਣ ਦੇ ਲਈ, ਉਹ ਸਾਰੇ ਛੋਟੇ ਬੱਚੇ ਨਾ ਪੈਰਾਂ 'ਚ ਬੂਟ ਪਾਏ ਪਾਏ ਚੜ੍ਹ ਜਾਂਦੇ ਨੇ। ਹੋਰ ਤਾਂ ਹੋਰ ਜਿਹੜਾ ਕੋਈ ਵੱਡਾ ਹੁੰਦਾ, ਉਹ ਵੀ ਆਪਣੇ ਏਡੇ ਏਡੇ ਬੂਟ ਪਾ ਕੇ ਐਂ ਚੜ੍ਹ ਜਾਂਦਾ ਹੈਗਾ। ਉਹਦੇ ਵਿੱਚ ਤਾਂ ਬਹੁਤ ਦਿੱਕਤ ਹੋ ਜਾਂਦੀ ਹੈ। ਫਿਰ ਮੇਰੇ ਪੈਰ ਜਮਾਂ ਪਤਲੇ ਨੇ, ਮੇਰੇ ਪੈਰ ਉਹਦੇ ਵਿੱਚ ਸੈੱਟ ਨਹੀਂ ਹੁੰਦੇ ਹੈਗੇ।
ਠੀਕ ਹੈ ਮਮਤਾ, ਠੀਕ ਹੈ, ਠੀਕ ਹੈ।
ਹੂੰ। ਹਾਂ, ਸ਼ਾਇਦ ਠੀਕ ਹੈ, ਹਨਾ ਪ੍ਰਿੰਸ? ਠੀਕ ਹੈ। ਕੀ ਹਾਲ ਹੈ ਮੇਰੇ ਪੈਰ?
ਠੀਕ ਹੈ ਦੀਦੀ।
ਚੱਲ ਦੇ ਲਗੇ।
ਮੇਰੇ ਨਾਲ ਤਾਂ ਖੜੀ ਹੋ ਜਾ, ਕਹੀਂ ਮੈਂ ਡਿੱਗ ਜਾਵਾਂ।
ਹਾਂ, ਫਿਰ ਮੈਂ ਰੱਸੀ ਬੰਨ
ਲਓ ਜੀ, ਆਪਾਂ ਕਰਕੇ ਆ ਗਏ ਆਪਣੀ ਪ੍ਰੈਕਟਿਸ ਸ਼ੁਰੂ। ਲੋ ਬਈ, ਐਵੇਂ ਮਜ਼ਾ ਆ ਰਿਹਾ। ਥੋੜ੍ਹਾ ਥੋੜ੍ਹਾ ਡਾਕਟਰ ਦੀਆਂ ਦਵਾਈਆਂ, ਥੋੜ੍ਹੀ ਥੋੜ੍ਹੀ ਆਪਣੀ ਪ੍ਰੈਕਟਿਸ। ਸੋ ਅਸੀਂ ਕਰਤੀ ਆ ਜੀ ਅੱਜ ਆਪਣੀ ਪ੍ਰੈਕਟਿਸ ਸਟਾਰਟ। ਮਾਈ ਮੋਮ। ਬਾਕੀ ਵੀ ਸਾਰੇ ਜਣੇ ਐਵੇਂ ਹੀ ਕੋਸ਼ਿਸ਼ ਕਰਦੇ ਰਿਹਾ ਕਰੋ।
ਤੇਲ ਉਤਰੀ ਦੁਬਾਰਾ।
ਬਹੁਤ ਜਣੇ ਨੇ ਨਾ, ਮੈਂ ਐਵੇਂ ਗੱਲਾਂ ਸੁਣਦੀ ਹਾਂ ਵੀ ਜਿਹੜੇ ਕਹਿੰਦੇ ਨੇ ਕਿ ਵੀ ਕੋਈ ਇਲਾਜ ਨਹੀਂ ਹੈਗਾ, ਇੰਨੇ ਸਾਲਾਂ ਤੋਂ ਪਿਆ, ਇੰਨੇ ਸਾਲਾਂ ਤੋਂ। ਅੱਜ ਮੈਨੇ ਜਮਾਂ ਹੀ ਇੱਕ ਨਵਾਂ ਕਿਸੇ ਨਾਲ ਗੱਲ ਕੀਤੀ ਸੀ ਅਤੇ ਉਹਨਾਂ ਨੇ ਦੱਸਿਆ ਕਿ ਵੀ ਮੈਂ ਵੀ ਸਿਸਟਰ ਮੰਜੇ 'ਚ ਵੀਹ ਸਾਲਾਂ ਤੋਂ। ਪਹਿਲਾਂ ਤਾਂ ਮੈਨੂੰ ਵੀਹ ਸਾਲ ਸੁਣ ਕੇ ਬਹੁਤ ਹੈਰਾਨਗੀ ਹੋਈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਮੇਰੀ ਸਭ ਤੋਂ ਵੱਧ ਸੰਭਾਲ ਮੇਰੀ ਮੰਮੀ ਕਰਦੇ ਸੀ ਅਤੇ ਫਿਰ ਮੰਮੀ ਦੀ ਵੀ ਡੈਥ ਹੋ ਗਈ। ਸੱਚੀ ਮੈਨੂੰ ਸੁਣ ਕੇ ਇੰਨਾ ਜ਼ਿਆਦਾ ਹਰਟ ਫੀਲ ਹੋਇਆ ਵੀ ਹਾਏ ਹਾਏ ਰੱਬਾ, ਇੰਨਾ ਕਸ਼ਟ। ਮੈਂ ਆਪਾਂ ਐਵੇਂ ਸੋਚ ਦਿੰਦੇ ਹਾਂ ਕਿ ਆਪਣੇ ਤੇ ਜਦੋਂ ਕੋਈ ਬਿਪਤਾ ਪਰੇਸ਼ਾਨੀ ਪੈਂਦੀ ਹੈ ਵੀ ਆਪਾਂ ਹੀ ਦੁਖੀ ਹਾਂ, ਪਰ ਬਹੁਤ ਸਾਰੀ ਦੁਨੀਆ ਦੁਖੀ ਹੈ। ਕਿਉਂਕਿ ਮੈਂ ਆਪਣੀਆਂ ਐਵੇਂ ਦੀਆਂ ਵੀਡੀਓ ਹੀ ਚਾੜ੍ਹਦੀ। ਹੁਣ ਮੈਂ ਜਿਵੇਂ ਦੀ ਹੈਗੀ ਹਾਂ ਉਵੇਂ ਦਾ ਹੀ ਆਪਾਂ ਕੁਛ ਨਾਟਕ ਡਰਾਮਾ ਤਾਂ ਇੱਥੇ ਕਰ ਨਹੀਂ ਰਹੇ, ਅਤੇ ਵਾਹਿਗੁਰੂ ਕਾਹਨੂੰ ਹੀ ਕਰਾਵੇ ਕਿਸ ਤੋਂ ਇਹੋ ਜਿਹਾ ਕੁਛ। ਅਤੇ ਫਿਰ ਮੇਰੇ ਨਾਲ ਮਤਲਬ ਐਸੇ ਲੋਕ ਬਹੁਤ ਜ਼ਿਆਦਾ ਹੁੰਦੇ ਨੇ ਵੀ ਜਿਹੜੇ ਖੁਦ ਪਰੇਸ਼ਾਨ ਨੇ ਜਿਹਨੇ ਜਾਂ ਜਿਹਨਾਂ ਦਾ ਕੋਈ ਰਿਸ਼ਤੇਦਾਰ। ਬਹੁਤ ਸਾਰੇ ਭਰਾਵਾਂ ਦੇ ਐਵੇਂ ਆਉਂਦੇ ਹੁੰਦੇ ਆ ਵੀ ਮੇਰੀ ਭੈਣ ਵੀ ਐਵੇਂ ਆ, ਮੇਰੀ ਭੈਣ ਵੀ ਐਵੇਂ ਆ। ਸੱਚੀ ਸੁਣ ਕੇ ਬਹੁਤ ਜ਼ਿਆਦਾ ਦੁੱਖ ਜਿਹਾ ਹੁੰਦਾ। ਸੋ ਵਾਹਿਗੁਰੂ ਸਾਰਿਆਂ ਨੂੰ ਹੀ ਤੰਦਰੁਸਤੀ ਜ਼ਰੂਰ ਬਖਸ਼ੇ, ਕਿਉਂਕਿ ਮੈਨੂੰ ਲੱਗਦਾ ਹੈਗਾ ਸਰੀਰ ਦਾ ਸਭ ਤੋਂ ਜੇ ਖੂਬਸੂਰਤ ਕੋਈ ਗਹਿਣਾ ਨਾ ਤੇ ਉਹ ਤੰਦਰੁਸਤੀ ਹੈ। ਜੇ ਤੁਹਾਨੂੰ ਵਾਹਿਗੁਰੂ ਤੰਦਰੁਸਤੀ ਦਿੱਤੀ ਹੈ ਤੇ ਹਰ ਟਾਈਮ ਉਹਦਾ ਸ਼ੁਕਰ ਕਰਿਆ ਕਰੋ। ਜੇ ਹਰ ਰੋਜ਼ ਤੁਹਾਨੂੰ ਬਣੀ ਬਣਾਈ ਗਰਮ ਰੋਟੀ ਮਿਲਦੀ ਆ, ਸੌਣ ਲਈ ਤੁਹਾਡੇ ਕੋਲ ਵਧੀਆ ਬਿਸਤਰ ਹੈਗਾ ਗਾ ਅਤੇ ਤੁਸੀਂ ਇੱਕ ਛੱਤ ਦੇ ਨੀਚੋਂ ਅਤੇ ਉਹ ਛੱਤ ਤੁਹਾਡੀ ਆਪਣੀ ਆ, ਤਾਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹੋਇਆ ਕਰੋ ਵਾਹਿਗੁਰੂ ਦਾ। ਕਿਉਂਕਿ ਆਹ ਜਿਹੜਾ ਪੋਹ ਦਾ ਮਹੀਨਾ ਚੱਲਦਾ ਨਾ, ਇੱਥੇ ਪਹਿਲਾਂ ਤਾਂ ਆਪਾਂ ਮਾਤਾ ਗੁਜਰੀ ਦੀ ਸਟੋਰੀ ਉਹ ਦੇਖਦੇ ਆਂਗੇ, ਹੈ ਨਾ, ਉਹਨਾਂ ਦਾ ਜਿਹੜੀ ਹਿਸਟਰੀ ਹੈ ਇੰਨੀ ਜ਼ਿਆਦਾ ਉੱਪਰ ਦੀ ਹੈ ਕਿ ਉਹਨਾਂ ਦੀ ਹਿਸਟਰੀ ਦੇਖ ਕੇ ਰੂਹ ਕੰਬ ਜਾਂਦੀ ਹੈ। ਅਤੇ ਉੱਪਰ ਦੀ ਵਿਚਾਰੇ ਜਿਹੜੇ ਫੁੱਟ ਫੁੱਟਪਾਥਾਂ 'ਤੇ ਪਏ ਨੇ, ਭੁੱਖੇ ਪਏ ਨੇ, ਕਿਸੇ ਲਵੇ ਉੱਪਰ ਲੈਣ ਨੂੰ ਕੱਪੜਾ ਹੈ ਨਹੀਂ, ਛੋਟੇ ਛੋਟੇ ਬੱਚੇ। ਸੋ ਇਹੋ ਜਿਹਿਆਂ ਦੀ ਤੁਸੀਂ ਜਿੰਨੀ ਵੀ ਜ਼ਿਆਦਾ ਹੈਲਪ ਕਰ ਸਕਦੇ ਹੋ ਕਰਿਆ ਕਰੋ। ਰਾਹ ਰਸਤੇ ਕਿਸੇ ਨੂੰ ਵੀ ਆਪਾਂ ਦੇਖ ਲੈਂਦੇ ਹੈਗੇ, ਹੋਰ ਜਗ੍ਹਾ 'ਤੇ ਪੈਸੇ ਦੇਣ ਨਾਲੋਂ ਚੰਗੇ ਹੈਗਾ ਵੀ ਜੇ ਤੁਸੀਂ ਕਿਸੇ ਨੂੰ ਇਹੋ ਜਿਹੇ ਨੂੰ ਦੇਖ ਰਹੇ ਆ ਵੀ ਜਿਹਨੂੰ ਵਾਕਿਆ 'ਚ ਤੁਹਾਡੀਆਂ ਨਜ਼ਰਾਂ ਕਹਿ ਰਹੀਆਂ ਵੀ ਇਹਨੂੰ ਕੋਈ ਸਪੋਰਟ ਦੀ ਜ਼ਰੂਰਤ ਹੈਗੀ ਹੈ। ਹਾਏ, ਮੇਰੇ ਤਾਂ ਪੈਰ ਉਹ ਹੋ ਗਿਆ, ਛਿੱਲ ਗਿਆ,
ਫਸ ਗਿਆ ਦੀਦੀ।
ਫਸ ਗਿਆ। ਰੱਸੀ ਰੱਸੀ ਨਾਲ ਲਿਪਟ ਗਈ।
ਛਿੱਲ ਗਿਆ, ਕਾਹਦੇ ਨਾਲ ਲਿਪਟ ਗਈ?
ਇਹਦੇ ਨਾਲ ਲਿਪਟ ਗਈ ਕਈ ਵਾਰੀ। ਚੱਲ ਸ਼ੁਕਰ ਤੈਨੂੰ ਪਹਿਲੀ ਪਤਾ ਲੱਗ ਗਿਆ।
ਹਾਏ, ਸਾਰਾ ਪੈਰ ਛਿੱਲ ਗਿਆ,
ਟਾਈਮ ਨਾਲ ਪਤਾ ਲੱਗ ਗਿਆ।
ਦਰਦ ਕਰਨ ਲੱਗ ਗਿਆ ਮੇਰਾ ਤਾਂ ਪੈਰ।
ਹੋਰਾਂ ਦੇ ਵਾਢਾ ਪੈ ਗਿਆ। ਤੈਨੂੰ ਐ ਨਹੀਂ ਪਤਾ ਲੱਗਿਆ ਵੀ ਖਿੱਚੀ ਜਾਂਦੀ ਰੱਸੀ ਇਹਦੇ ਨਾਲ ਲਿਪਟ ਗਈ।
ਹਾਂ, ਮੇਰੇ ਤਾਂ ਜਦੋਂ ਜਮੀ ਪੈਰ ਖਿੱਚ ਗਿਆ ਜਦੋਂ ਉਦੋਂ ਬੋਲੀ। ਤੇ ਜਿਨ੍ਹਾਂ ਨੂੰ ਤੁਹਾਡੀਆਂ ਨਜ਼ਰਾਂ ਦੇਖ ਕੇ ਕਹਿੰਦੀਆਂ, ਤੁਹਾਡਾ ਦਿਲ ਇਜਾਜ਼ਤ ਦਿੰਦਾ, ਹਾਮੀ ਭਰਦਾ ਹੈਗਾ ਵੀ ਹਾਂ, ਇਸ ਬੰਦੇ ਦੀ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ, ਜ਼ਰੂਰ ਤੋਂ ਹੈਲਪ ਕਰਿਆ ਕਰੋ।
ਰੱਸੀ ਨਾਲ ਹੀ ਲਿਪਟਣ ਲੱਗ ਗਈ।
ਕਿਸੇ ਨੂੰ ਤੁਹਾਡੇ ਸੌ ਪੰਜਾਹ ਦੇ ਨਾਲ ਹੀ ਤੁਹਾਨੂੰ ਬਹੁਤ ਜ਼ਿਆਦਾ ਅਸੀਸਾਂ ਮਿਲ ਜਾਣੀਆਂ ਨੇ। ਅਤੇ ਆਪਣੇ ਜਿਹੜੇ ਹੱਕ ਹਲਾਲ ਦੀ ਕਮਾਈ ਆ, ਉਹਨੂੰ ਗਲਤ ਕੰਮਾਂ 'ਚ ਨਾ ਉਡਾਇਆ ਕਰੋ। ਤੁਸੀਂ ਪੰਜ ਸੌ ਹਜ਼ਾਰ ਰੁਪਈਆ ਵੈਸੇ ਵੀ ਜਦੋਂ ਆਪਾਂ ਕੁਛ ਖਾਣ ਪੀਣ ਲੱਗਦੇ ਹਾਂ ਅਤੇ ਇੰਨੇ ਕੁ ਪੈਸੇ ਆਪਾਂ ਵੈਸੇ ਵੀ ਉਡਾ ਹੀ ਦਿੰਦੇ ਹਾਂ। ਅਤੇ ਕਿਸੇ ਜ਼ਰੂਰਤਮੰਦ ਨੂੰ ਦੇਣ ਤੋਂ ਪਹਿਲਾਂ ਸੱਚੀ ਬਿਲਕੁਲ ਨਾ ਸੋਚਿਆ ਕਰੋ, ਐਂ ਸੋਚਿਆ ਕਰੋ ਵੀ ਵਾਹਿਗੁਰੂ ਦੀ ਬਹੁਤ ਮਿਹਰ ਹੈ ਜਿਹੜੀ ਇੰਨੀ ਆਬਾਦੀ ਹੋਣ ਦੇ ਬਾਵਜੂਦ ਉਹਨਾਂ ਲੋਕਾਂ ਨੂੰ ਦਿਖਾਈ ਨਹੀਂ ਦੇ ਰਿਹਾ ਹੈਗਾ, ਤੁਹਾਨੂੰ ਦਿਖਾਈ ਦੇ ਰਿਹਾ ਅਤੇ ਤੁਹਾਨੂੰ ਇੰਨੇ ਜੋਗਾ ਵਾਹਿਗੁਰੂ ਕੀਤੇਗਾ ਵੀ ਤੁਸੀਂ ਹੈਲਪ ਕਰ ਸਕਦੇ ਹੋ, ਅਤੇ ਜ਼ਰੂਰ ਤੋਂ ਕਰਿਆ ਕਰੋ ਜੀ। ਬਾਕੀ ਮਾਤਾ ਗੁਜਰੀ ਜੀ ਦੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ, ਗੁਰੂ ਦੀ ਜਿੰਨੀਆਂ ਵੀ ਇਹ ਕੁਰਬਾਨੀਆਂ ਹੋਈਆਂ ਨੇ, ਇਹਨਾਂ ਦੀ ਹਿਸਟਰੀ ਜ਼ਰੂਰ ਤੋਂ ਸਾਰਿਆਂ ਪੜ੍ਹਨੀ ਹੈਗੀ, ਸੁਣਨੀ ਹੈਗੀ ਵੀ ਆਪਾਂ ਕਿਵੇਂ ਰਜਾਈਆਂ 'ਚੋਂ ਬਾਹਰ ਨਿਕਲਣ ਤੋਂ ਡਰਦੇ ਹਾਂ, ਕਿਵੇਂ ਮਾਤਾ ਗੁਜਰੀ ਜੀ ਨੇ ਖੁਦ ਤਿਆਰ ਕਰਕੇ ਛੋਟੇ ਛੋਟੇ ਬੱਚੇ ਤੋਰੇ।
ਅੱਛਾ ਇਹ
ਸੋ ਧੰਨ ਜਿਗਰਾ ਸੀਗਾ। ਸੋ ਸਾਰੇ ਜਾਣੇ ਜ਼ਰੂਰ ਤੋਂ ਗੁਰਦੁਆਰੇ ਜਾਇਆ ਕਰੋ। ਮੇਰੇ ਤੋਂ ਤਾਂ ਜਾ ਹੁੰਦਾ ਨਹੀਂ ਕਿਉਂਕਿ ਮੇਰੇ ਪਿੰਡ 'ਚ ਗੁਰੂ ਘਰ ਨਹੀਂ ਹੈਗਾ ਅਤੇ ਮੇਰੇ ਇੱਥੋਂ ਗੁਰੂ ਘਰ ਬਹੁਤ ਦੂਰ ਲੱਗਦਾ ਅਤੇ ਮੇਰੀ ਵੀ ਹਾਲਤ ਤਾਂ ਨਹੀਂ ਹੈਗੀ ਇਸ ਤਰ੍ਹਾਂ ਦੀ ਵੀ ਮੈਂ ਜਾਵਾਂ, ਪਰ ਜਿਨ੍ਹਾਂ ਨੂੰ ਵਾਹਿਗੁਰੂ ਤੰਦਰੁਸਤੀ ਦਿੱਤੀ ਹੈ ਅਤੇ ਜਾ ਸਕਦੇ ਨੇ, ਜ਼ਰੂਰ ਤੋਂ ਜਾਓ, ਸੇਵਾ ਕਰੋ ਅਤੇ ਸੇਵਾ ਭਾਵਨਾ ਨਾਲ ਹੀ ਜਾਇਆ ਕਰੋ, ਹੋਰ ਕੁਛ ਵੀ ਇਸ ਤਰ੍ਹਾਂ ਦਾ ਮਨ 'ਚ ਲੈ ਕੇ ਨਾ ਜਾਇਆ ਕਰੋ। ਬਹੁਤ ਲੋਕ ਉੱਥੇ ਟੌਰਾਂ ਕੱਢ ਕੇ ਚਲੇ ਜਾਂਦੇ ਆ, ਜੋ ਕਿ ਬਹੁਤ ਗਲਤ ਚੀਜ਼ ਹੈ ਨਾ। ਉਹ ਤੋਂ ਦਸਤਾਰਾਂ ਸਜਾਓ ਵੱਧ ਤੋਂ ਵੱਧ ਅਤੇ ਕੁੜੀਆਂ ਵੀ ਐਵੇਂ ਮਤਲਬ ਸਿੰਪਲ ਕੱਪੜਿਆਂ ਦੇ ਵਿੱਚ ਜਾਣ, ਜਦ ਕਿ ਕੋਈ ਹੇਅਰ ਸਟਾਈਲ ਕਿਵੇਂ ਕਿਵੇਂ ਦੇ ਬਣਾ ਕੇ, ਕੋਈ ਮਤਲਬ ਸਿਰ ਦੇ ਵਿੱਚ ਕੱਟ ਪਵਾ ਕੇ ਹੇਅਰ ਸਟਾਈਲ ਇਸ ਤਰ੍ਹਾਂ ਦੇ ਕਰਕੇ ਗੁਰੂ ਘਰ ਜਾਣਾ, ਸੋ ਬਹੁਤ ਗਲਤ ਗੱਲ ਹੈਗੀ। ਮਨ ਨੀਵਾਂ ਮੱਤ ਉੱਚੀ ਰੱਖਿਆ ਕਰੋ ਅਤੇ ਜਿਹੜੀਆਂ ਚੀਜ਼ਾਂ ਤੁਸੀਂ ਜਿਵੇਂ ਦੀ ਸਿਚੁਏਸ਼ਨ ਦੇ ਵਿੱਚ ਜਾ ਰਹੇ ਆ, ਤੁਸੀਂ ਆਪਣੀ ਆਪਣੀ ਵੀ ਪਹਿਲਾਂ ਹਾਲਤ ਉਵੇਂ ਦੀ ਬਣਾ ਕੇ ਚੱਲੋ। ਬਾਕੀ ਜੀ ਵਾਹਿਗੁਰੂ ਸਾਰਿਆਂ ਨੂੰ ਮੱਤ ਬਖਸ਼ਣ ਅਤੇ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਜ਼ਰੂਰ ਤੋਂ ਸਾਰਿਆਂ ਹਿਸਟਰੀ ਦੇਖਣੀ ਹੈ ਅਤੇ ਤਾਂ ਜੋ ਤੁਹਾਨੂੰ ਤੁਸੀਂ ਵੀ ਹਿਸਟਰੀ ਤੋਂ ਜਾਣੂ ਹੋ।
ਸਾਰਾ ਪਰਿਵਾਰ ਬਾਹਰ ਆ।
ਪਹਿਲੀ ਗੱਲ ਤਾਂ ਤੁਹਾਨੂੰ ਸਿੱਖਣ ਨੂੰ ਬਹੁਤ ਕੁਛ ਮਿਲੂਗਾ ਅਤੇ ਉੱਪਰ ਦੀ ਰੂਹ ਕੰਬ ਜਾਂਦੀ ਹੈ। ਜੇ ਉਸ ਤੋਂ ਬਾਅਦ ਤੁਸੀਂ ਸਰਹੰਦ ਜਾ ਰਹੇ ਆ ਅਤੇ ਫਿਰ ਮਤਲਬ ਇੱਕ ਅਲੱਗ ਹੀ ਤੁਹਾਡਾ ਨਜ਼ਰੀਆ ਹੋਊਗਾ ਉਹ ਗੁਰੂ ਘਰ ਦੇ ਵਿੱਚ ਐਂਟਰ ਹੋਣ ਦਾ। ਜੇ ਮਤਲਬ ਤੁਸੀਂ ਬਿਨਾਂ ਹਿਸਟਰੀ ਤੋਂ ਜਾ ਰਹੇ ਆ ਤਾਂ ਫਿਰ ਉਹ ਆਪਾਂ ਕਹਿ ਸਕਦੇ ਹਾਂ ਵੀ ਬਹੁਤੇ ਲੋਕ ਉੱਥੇ ਘੁੰਮਣ ਫਿਰਨ ਦੇ ਲਈ, ਐਸ਼ਾਂ ਕਰਨ ਦੇ ਲਈ ਜਾਂਦੇ ਨੇ, ਜਦ ਕਿ ਉਹ ਐਸ਼ਾਂ ਵਾਲੀ ਜਗ੍ਹਾ ਹੈ ਨਹੀਂ। ਹਿਸਟਰੀ ਪੜ੍ਹੋਗੇ, ਸੁਣੋਗੇ ਤਾਂ ਤੁਹਾਨੂੰ ਬਹੁਤ ਕੁਛ ਸਿੱਖਣ ਨੂੰ ਮਿਲੂਗਾ ਅਤੇ ਸੱਚੀ ਹੀ ਅੰਦਰੋਂ ਰੂਹ ਕੰਬ ਜਾਂਦੀ ਹੈਗੀ। ਸੋ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਬਖਸ਼ਣ ਜੀ। ਜ਼ਰੂਰ ਤੋਂ ਜਿਹਨੂੰ ਜਿਹਨੂੰ ਵਾਹਿਗੁਰੂ ਇੰਨੇ ਜੋਗਾ ਕੀਤਾ ਹੈਗਾ, ਜ਼ਰੂਰ ਤੋਂ ਜਾਣਾ ਅਤੇ ਹਿਸਟਰੀ ਦੇਖਣੀ ਹੈ। ਸਾਰਿਆਂ ਦਾ thank you video ਨੂੰ ਲਾਸਟ ਤੱਕ ਦੇਖਣ ਲਈ ਅਤੇ ਵੀਡੀਓ ਨੂੰ ਜ਼ਰੂਰ ਤੋਂ ਲਾਈਕ ਕਰਕੇ ਜਾਣਾ, ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਦੇ ਆਈਕੋਨ ਨੂੰ ਜ਼ਰੂਰ ਤੋਂ ਪ੍ਰੈਸ ਕਰੋ ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। Thank you, bye bye.